ਸਤਿ ਸ਼੍ਰੀ ਅਕਾਲ ਦੋਸਤੋ, ਨਵੇਂ ਸਾਲ ਦੀਆਂ ਬਹੁਤ-ਬਹੁਤ ਮੁਬਾਰਕਾਂ। ਤੁਸੀਂ ਜੁੜੇ ਹੋ ਦੇਸ਼ ਦੁਨੀਆ ਦੇ ਨਾਲ, ਮੈਂ ਸੋਨੀ ਸਿੰਘ ਭੜੋ। ਅੱਜ ਉਦਯੋਗਿਕ ਆਈਟੀਆਈ ਲੜਕੀਆਂ ਨਾਭਾ ਵਿਖੇ ਬੱਚਿਆਂ ਨੇ ਪਾਠ ਤੇ ਨਵੇਂ ਸਾਲ ਦੀ ਜਿਹੜੀ ਐਕਟੀਵਿਟੀ, ਨੱਚ ਟੱਪ ਕੇ, ਆਪਣੇ ਭੰਗੜੇ ਪਾ ਕੇ ਬੱਚਿਆਂ ਨੇ ਨਵੇਂ ਸਾਲ ਦੀ ਜਿਹੜੀ ਖੁਸ਼ੀ ਨੂੰ ਜ਼ਾਹਿਰ ਕੀਤਾ ਤੇ ਇਹਦੇ ਵਿੱਚ ਵਿਸ਼ੇਸ਼ ਤੌਰ ਤੇ ਪ੍ਰਿੰਸੀਪਲ ਕੇਵਲ ਸਿੰਘ ਜੀ ਦਾ ਯੋਗਦਾਨ ਰਹਿੰਦਾ, ਜਿਹੜਾ ਕਿ ਹਰ ਇੱਕ ਐਕਟੀਵਿਟੀ ਦੇ ਵਿੱਚ ਬੱਚਿਆਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹਦੇ ਨੇ। ਅਸੀਂ ਗੱਲਬਾਤ ਕਰਦੇ ਹਾਂ ਤੇ ਦੇਖਦੇ ਹਾਂ ਬੱਚਿਆਂ ਦੀ ਐਕਟੀਵਿਟੀ।
ਨਾਭਾ ਵੱਲੋਂ ਸਾਡੇ ਪ੍ਰਿੰਸੀਪਲ ਸਰ ਨੂੰ ਤੇ ਸਾਡੇ ਪਿਆਰੇ ਸਿੱਖਿਆਰਥੀ, ਜਿਨ੍ਹਾਂ ਨੇ ਅੱਜ ਬਹੁਤ ਵਧੀਆ ਇੱਥੇ ਮਾਹੌਲ ਬਣਾਇਆ, ਤੇ ਸਭ ਨੂੰ ਮੇਰੇ ਵੱਲੋਂ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ। ਤੇ ਤੁਸੀਂ ਇਹ ਜਿਹੜਾ ਆਉਣ ਵਾਲਾ ਨਵਾਂ ਸਾਲ ਹੈ, ਤੁਹਾਡੇ ਜੀਵਨ 'ਚ ਬਹੁਤ ਸਾਰੀਆਂ ਖੁਸ਼ੀਆਂ ਲੈ ਕੇ ਆਵੇ ਤੇ ਤੁਸੀਂ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੋ। ਸਭ ਨੂੰ Happy New Year, very very happy New Year ਬੇਟਾ।
ਮੈਂ ਕੇਵਲ ਸਿੰਘ, ਪ੍ਰਿੰਸੀਪਲ, ਸਰਕਾਰੀ ਆਈ.ਟੀ.ਆਈ ਨਾਭਾ। ਮੈਂ ਅੱਜ ਦੇ ਨਵੇਂ ਸਾਲ ਦੇ ਸਮੂਹ ਦੇਸ਼ ਵਾਸੀਆਂ ਨੂੰ ਤੇ ਮੇਰੇ ਸਮੂਹ ਸਟਾਫ ਨੂੰ ਤੇ ਸਾਡੀਆਂ ਸਿੱਖਿਆਰਥਾਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦਾ ਹਾਂ ਅਤੇ ਸਮੂਹ ਸਟਾਫ ਵੱਲੋਂ ਅਤੇ ਸਾਡੇ ਬੱਚਿਆਂ ਵੱਲੋਂ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਗਿਆ, ਜਿਹਦੇ ਵਿੱਚ ਅਸੀਂ ਸਵੇਰੇ ਜਪੁਜੀ ਸਾਹਿਬ ਦੇ ਪਾਠ ਕਰਵਾਏ ਗਏ ਅਤੇ ਦੇਗਾਂ ਵਰਤਾਈਆਂ ਗਈਆਂ। ਉਸ ਤੋਂ ਉਪਰੰਤ ਅਸੀਂ ਜਿਹੜੇ ਬੱਚਿਆਂ ਨੇ ਯਾਨੀ ਕਿ ਨਵੇਂ ਸਾਲ ਦੀਆਂ ਭੰਗੜੇ ਪਾ ਕੇ, ਗੀਤ ਗਾ ਕੇ, ਦੇਸ਼ ਭਗਤੀ ਗੀਤ ਗਾ ਕੇ ਯਾਨੀ ਕਿ ਖੂਬ ਮਨੋਰੰਜਨ ਕੀਤਾ। ਸੋ ਉਪਰੰਤ ਅਸੀਂ ਬੱਚਿਆਂ ਨੂੰ ਅਸੀਂ ਰਿਫਰੈਸ਼ਮੈਂਟ ਦੇ ਕੇ ਅਸੀਂ ਜੋ ਅੱਜ ਦਾ ਜੋ ਨਵਾਂ ਸਾਲ ਆ, ਉਹ ਜਿਹੜਾ ਖੁਸ਼ੀਆਂ ਭਰਿਆ ਯਾਨੀ ਕਿ ਸਾਰਿਆਂ ਨੇ ਮਨਾਇਆ। ਧੰਨਵਾਦ।